ਮਿੱਤਰੋ, ਤਲਵੰਡੀ ਸਾਬੋ ਪਹੁੰਚੇ ਆ ਬਾਈ ਟਰੈਕਟਰ ਮੰਡੀ ਤੇ, ਤੇ ਅੱਜ ਮੀਂਹ ਬਹੁਤ ਪਿਆ ਹੋਇਆਗਾ। ਆਹ ਦੇਖੋ ਇੱਧਰ tractor ਆ ਜਿਹੜੇ ਉਹ ਪਾਣੀ ਦੇ ਵਿੱਚ ਖੜੇ ਹੋਏ ਆ। ਕਾਫੀ ਜ਼ਿਆਦਾ ਅੱਜ ਆਸੇ-ਪਾਸੇ ਆਪਣੇ ਇੱਧਰ ਤਲਵੰਡੀ ਸਾਬੋ ਦੇ ਮੀਂਹ ਪਿਆਗਾ। ਇਹ ਮੰਡੀ ਆ ਮਿੱਤਰੋ ਹਰ ਬੁੱਧਵਾਰ ਨੂੰ ਲੱਗਦੀ ਹੈ ਤਲਵੰਡੀ ਸਾਬੋ, ਦਮਦਮਾ ਸਾਹਿਬ ਵੀ ਕਹਿੰਦੇ ਆ, ਜ਼ਿਲ੍ਹਾ ਬਠਿੰਡਾ। ਤੇ ਜੇ ਕਿਸੇ ਵੀ ਮਿੱਤਰ ਪਿਆਰੇ ਨੇ ਇੱਥੋਂ tractor ਖਰੀਦਣਾ ਹੁੰਦਾ ਤਾਂ ਤੁਸੀਂ ਇੱਥੇ ਆ ਕੇ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਮਾਤਰਾ ਦੇ ਵਿੱਚ tractor ਪਹੁੰਚਦੇ, ਜਿਵੇਂ ਅੱਜ ਤੁਸੀਂ ਦੇਖੋ ਕਿ ਇੰਨਾ ਜ਼ਿਆਦਾ ਮੀਂਹ ਵੀ ਪਿਆ ਹੋਇਆ ਤਾਂ ਵੀ ਇੱਥੇ tractor ਆ ਜਿਹੜੇ ਉਹ ਬਹੁਤ ਜ਼ਿਆਦਾ ਪਹੁੰਚੇ ਹੋਏ ਆ। ਆਪਾਂ ਤੁਹਾਨੂੰ ਰੇਟ ਦੱਸ ਦਿੰਦੇ ਆ, ਅੰਦਾਜ਼ਾ ਲਾ ਲਿਓ ਵੀ ਕੀ ਰੇਟ ਆ ਜਿਹੜੇ ਇੱਥੇ ਚੱਲਦੇ ਪਏ ਆ, ਹਨਾ। ਤੁਹਾਨੂੰ ਮੈਂ ਇੱਕ ਦਿਖਾ ਦਿੰਦਾ ਇੱਧਰ, ਜਿਵੇਂ ਆਹ ਖੜਾ ਗਾ ਬਈ ਸੋਨਾਲੀਕਾ, ਡਬਲ ਕਲੱਚ ਆ, ਛੇ ਝਿਰੀ ਆ, ਸੱਤ ਮਾਡਲ ਹੈ ਤੇ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਇਹਦਾ ਬਾਈ ਰੇਟ ਮੰਗਦਾ ਗਾ ਇਸ tractor ਦਾ, ਹਨਾ। ਤੁਸੀਂ ਕੰਡੀਸ਼ਨ ਦੇਖ ਲਓ ਬਈ, ਟਾਇਰ ਟੂਰ ਚੈੱਕ ਕਰ ਲਓ। ਇਹ tractor ਆ, ਮੰਨ ਲਓ ਰੇਟ ਦਾ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਉੱਥੋਂ। ਤੇ ਅੱਗੇ ਆਪਾਂ tractor ਦੀ ਗੱਲ ਕਰ ਲਈਏ, ਨੜਿਨਵੇਂ ਮਾਡਲ ਆ ਬਈ, ਸਵਰਾਜ ਸੱਤ ਸੌ ਪੈਂਤੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਇਹਦਾ ਰੇਟ ਹੈ, ਠੀਕ ਹੈ। ਤੇ ਆਹ ਦੇਖੋ, ਬਾਕੀ ਅੱਗੇ ਗੀਤਾ ਫਿਰਦਾ, ਆਪਾਂ ਗੀਤੇ ਤੋਂ ਪੁੱਛ ਲੈਂਦੇ। ਗੀਤਾ, ਕੀ ਹਾਲ ਹੈ?
ਵਧੀਆ ਬਾਈ, ਕੀ ਹਾਲ?
ਠੀਕ ਹੈ।
ਵਧੀਆ।
ਅੱਜ ਤਾਂ ਫੁੱਲ ਮੀਂਹ ਪਵਾਤਾ ਫਿਰ ਹੈ।
ਹਾਂ, ਫੁੱਲ ਪੈ ਗਿਆ ਮੀਂਹ ਤਾਂ ਅੱਜ ਬਹੁਤ ਜ਼ਿਆਦਾ।
ਤੇ ਗੀਤੇ, ਕਿਵੇਂ ਆ ਮੰਡੀ ਅੱਜ, ਰੇਟ ਰੂਟ ਕਿੱਦਾਂ ਚੱਲੀ ਜਾਂਦੇ ਆ?
ਮੰਡੀ ਠੀਕ ਹੈ।
ਠੀਕ ਹੈ, ਰੇਟ ਵਧੀਆ ਚੱਲੀ ਜਾਂਦੇ ਆ।
ਅੱਜ ਰੇਟ ਬਹੁਤ ਵਧੀਆ ਚੱਲੇ ਨੇ। ਹਾਂ, ਇੱਕ ਤਾਂ ਦਿਨ ਵਧੀਆ ਸੀ ਅੱਜ, ਮੀਂਹ ਮੂੰਹ ਪਈ ਜਾਂਦਾ ਸੀ।
ਹਾਂ, ਮੀਂਹ ਪੈ ਗਿਆ ਪਰ ਬਹੁਤ ਜ਼ਿਆਦਾ, ਜਿਵੇਂ ਤੁਸੀਂ ਆਹ ਦੇਖ ਲਓ ਪਾਣੀ 'ਚ ਖੜੇ ਤੁਹਾਡੇ tractor.
ਹਾਂ, ਤੇ ਹੋਰ ਹੁਣ ਹੈ ਇੱਥੇ ਹੀ ਵੱਧਦਾ ਮੀਂਹ ਤਲਵੰਡੀ।
ਅੱਛਾ, ਹੋਰ ਕਿਤੇ ਨਾ ਹੈ ਨਹੀਂਗਾ।
ਹੂੰ, ਬਹੁਤ ਮੀਂਹ ਪੈ ਗਿਆ। ਹਾਂ,
ਠੀਕ ਹੈ। ਤੇ ਉਹ ਰੇਟ ਰੂਟ ਕਿਵੇਂ ਹੁਣ, ਮੰਦਾ ਚੱਲੀ ਜਾਂਦਾ ਕਿ ਕਿਵੇਂ ਚੱਲੀ ਜਾਂਦਾ ਹੈਗਾ?
ਨਹੀਂ, ਠੀਕ ਚੱਲੀ ਜਾਂਦਾ, ਬਾਹਲਾ ਮੰਦਾ ਵੀ ਨਹੀਂ, ਬਾਹਲੀ ਤੇਜ਼ੀ ਵੀ ਨਹੀਂ।
ਠੀਕ ਚੱਲੀ ਜਾਂਦਾ, ਦੋਨੇ ਗੱਲਾਂ ਹੀ ਨੇ।
ਹਾਂ, ਦੋਵੇਂ ਗੱਲਾਂ ਨੇ।
ਠੀਕ ਹੈ। ਨਹੀਂ, ਕਈ ਵਾਰੀ ਐਂ ਹੁੰਦਾ ਜਿਵੇਂ ਬਾਰਿਸ਼ ਜ਼ਿਆਦਾ ਪੈਂਦੀ ਹੈ, ਗਾਹ ਘੱਟ ਆਉਂਦਾ ਗਾ।
ਇਹ ਬਾਰਿਸ਼ ਨਾਲ ਗਾਹਕ ਆਉਂਦਾ ਆਉਂਦਾ ਹੈਗਾ, ਕਿਉਂਕਿ ਠੰਡ ਹੋ ਜਾਂਦੀ ਹੈ।
ਅੱਛਾ, ਆਉਂਦਾ ਤੇ ਅਗਲਾ ਕਹਿੰਦਾ ਠੰਡ ਆ ਯਾਰ।
ਗਰਮੀ 'ਚ ਨਹੀਂ ਆਉਂਦਾ, ਗਰਮੀ 'ਚ ਘੱਟ ਜਾਂਦਾ ਥੋੜ੍ਹਾ ਜਿਹਾ।
ਹਾਂ, ਗਰਮੀ 'ਚ ਨਹੀਂ ਆਉਂਦਾ ਗਾ। ਠੀਕ ਹੈ। ਉਹ ਹੁਣ ਕੋਈ ਰੇਟ ਰੂਟ ਮਤਲਬ ਮੀਡੀਅਮ ਚੱਲੀ ਜਾਂਦੇ ਆ।
ਹਾਂ, ਮੀਡੀਅਮ ਹੀ ਰੇਟ ਦਾ।
ਠੀਕ ਹੈ। ਤੇਰੇ ਕੋਲੇ ਕਿੰਨੇ tractor ਹੈ?
ਮੇਰੇ ਕੋਲੇ ਤਿੰਨ tractor ਆ।
ਠੀਕ ਹੈ, ਤਿੰਨ ਨੇ।
ਹੂੰ
ਨੰਬਰ ਬੋਲ ਦੇ ਜੇ ਕਿਸੇ ਨੇ ਲੈਣਾ ਹੁੰਦਾਗਾ ਤੇ ਇੱਕ ਵਾਰੀ
ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ, ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ।
ਇੱਕ ਵਾਰੀ ਹੋਰ ਬੋਲ ਦੇ। ਦੋਸਤੋ, ਆਹ ਨੰਬਰ ਤੇ ਸੰਪਰਕ ਕਰ ਲਿਓ, ਗੀਤੇ ਕੋਲੇ tractor ਰਹਿੰਦੇ ਆ। ਹੁਣ ਕਿਹੜੇ ਆ ਤੇਰੇ ਕੋਲ tractor?
ਹੁਣ ਸਪੈਸ਼ਲ ਐਡੀਸ਼ਨ ਇੱਕ ਆਹ tractor ਖੜਿਆ ਹੈਗਾ ਸਾਹਮਣੇ।
ਅੱਛਾ, ਉਹ ਸਾਹਮਣੇ ਖੜਾ ਛੱਤੀ ਸੌ, ਆਹ ਖੜਾ ਬਈ ਗੀਤੇ tractor ਆਹ ਸੀਗਾ।
ਹਾਂ, ਇਹ ਫਸਟ ਪਾਰਟੀ ਦਾ tractor ਆ ਪਹਿਲੇ ਨਾ, ਤੇ ਨਾਲ ਦੇ ਟਾਇਰ ਆ ਚਾਰੇ, ਸੋਲਾਂ ਮਾਡਲ ਆ।
ਅੱਛਾ, ਜਮਾ ਨਾਲ ਦੇ ਆ। ਠੀਕ, ਸੋਲਾਂ ਮਾਡਲ ਆ। ਕੀ ਰੇਟ ਰੂਟ ਇਹਦਾ?
ਹਾਂ, ਸਮਾਨ ਸਮੂਨ ਲੱਗਿਆ tractor ਤੇ। ਇਹਦਾ ਪੰਜ ਲੱਖ ਅੱਸੀ ਹਜ਼ਾਰ ਰੇਟ ਆ ਤੇ ਸਾਢੇ ਪੰਜ ਲੱਖ ਰੁਪਏ ਦਾ tractor ਦੇ ਦਾਂਗੇ।
ਕੀ ਰੇਟ ਰੂਟ ਆ? ਹਾਂ, ਸਾਢੇ ਪੰਜ ਦਾ। ਆਹ ਖੜਾ ਦੋਸਤੋ, ਇਹਦਾ ਵੀ ਸਕਰੀਨ ਤੇ ਵੇਖ ਸਕਦੇ ਹੋ।
ਹਾਂ, ਪੰਜਾਬ ਨੰਬਰ ਆ, ਨਾ ਕਰਾਉਣਾ ਪਊਗਾ।
ਨਾ ਕਰਾਉਣਾ ਪਊ, ਪੰਜਾਬ ਨੰਬਰ ਆ।
ਹਾਂ ਹਾਂ,
ਠੀਕ ਹੈ। ਅੱਗੇ ਹੋਰ ਵੀ ਆ ਕੋਈ?
ਅੱਗੇ ਉਹ ਆ ਗਿਆ ਨਿਊ।
ਨਿਊ ਹਾਲੈਂਡ ਛੱਤੀ ਦੀ, ਇਹਦੇ ਨਾਲ ਹੀ ਖੜਾ ਜਿਹੜਾ
ਹਾਂ, ਇਹ ਆ tractor ਨੌ ਮਾਡਲ।
ਆਹ ਪਲੱਸ ਵਾਲਾ।
ਹਾਂ, ਪਲੱਸ ਵਾਲਾ, ਤੇ ਟਾਇਰ ਆ tractor ਦੇ ਪਚੱਤਰ ਅੱਸੀ ਪੈਸੇ,
ਠੀਕ ਹੈ, ਆਹ ਦੇਖੋ। ਠੀਕ ਹੈ।
ਤੇ ਪੰਜਾਬ ਨੰਬਰ ਆ।
ਇਹਦਾ ਕੀ ਰੇਟ ਹੈ?
ਇਹਦਾ ਸਾਢੇ ਚਾਰ ਲੱਖ ਰੁਪਏ ਰੇਟ ਆ।
ਸਾਢੇ ਚਾਰ ਲੱਖ।
ਹਾਂ, ਚਾਰ ਲੱਖ ਪੈਂਤੀ ਹਜ਼ਾਰ ਦਾ tractor ਇਹ ਦੇ ਦਾਂਗੇ।
ਠੀਕ ਹੈ।
ਉਹ ਗਾਹਾਂ ਆ ਗਿਆ ਸਟੈਂਡਰਡ।
ਸਟੈਂਡਰਡ ਆ ਖੜਾ ਦੋਸਤੋ, ਆਹ ਦੇਖੋ ਤੁਸੀਂ, ਇਹ ਸਟੈਂਡਰਡ tractor ਵੀ ਇਹਦਾ ਹੀ ਆ।
ਹਾਂ,
ਇਹਦੀ ਕੀ ਗੱਲਬਾਤ ਆ?
ਇਹ ਦਸ ਮਾਡਲ ਆ।
ਠੀਕ ਹੈ।
ਤੇ ਟਾਇਰ ਡਾਊਨ ਹੀ ਆ tractor ਦੇ ਪਿਛਲੇ, ਮੂਹਰਲੇ ਅੱਧੇ ਕੁ ਹੈਗੇ ਆ।
ਟਾਇਰ ਡਾਊਨ ਆ। ਠੀਕ ਹੈ।
ਤੇ ਇਹ tractor ਦੇ ਦਾਂਗੇ ਦੋ ਲੱਖ ਦਾ tractor ਦੇ ਦਾਂਗੇ।
ਇਹ ਕਿੰਨੇ ਦੇਣਾ? ਦੋ ਲੱਖ ਦਾ।
ਹਾਂ,
ਇਹ ਨੰਬਰ ਕਿਹੜਾ ਹੈਗਾ?
ਇਹ ਹਰਿਆਣਾ ਨੰਬਰ ਆ।
ਹਰਿਆਣਾ। ਕਾਗਜ਼ ਪੱਤਰ ਦਾ ਕੋਈ ਰੌਲਾ ਤਾਂ ਨਹੀਂ ਗਾ?
ਨਹੀਂ ਨਹੀਂ, ਕਾਗਜ਼ਾਂ ਦੇ ਸਹੀ ਆ tractor ਸਾਰੇ।
ਠੀਕ ਹੈ। ਲੈ ਵੀ ਦੋਸਤੋ, ਜਿਹਦੇ ਕੋਲੇ ਤਿੰਨ tractor ਨੇ ਬਾਈ।
ਇੱਕ ਪਰੇ ਖੜਿਆ ਹੈਗਾ ਉਹ ਛੱਤੀ ਤੀਹ।
ਅੱਛਾ, ਉਹ ਪਰਲੇ ਪਾਸੇ ਖੜਾ, ਉਹ ਦੀਂਦਾ ਨਹੀਂ ਹਨਾ ਇੱਥੋਂ। ਠੀਕ ਹੈ, ਜਾਣੀ ਕਿ ਤੇਰੇ ਕੋਲ tractor ਰਹਿੰਦੇ ਆ, ਜਾਣੀ ਕਿ ਚਾਰ ਪੰਜ tractor ਹੁੰਦੇ ਆ।
ਹਾਂ
ਠੀਕ ਹੈ, ਤੇ ਜੇ ਕਿਸੇ ਨੇ ਲੈਣਾ ਹੋਵੇ ਕਰ ਲਿਓ ਬਾਈ ਗੀਤੇ ਨਾਲ ਸੰਪਰਕ, ਤਲਵੰਡੀ ਸਾਬੋ ਵੀ ਆਉਂਦੇ ਰਹਿੰਦੇ ਆ ਤੇ ਬਾਕੀ ਬਾਈ ਕੋਲੇ ਘਰੇ ਵੀ tractor ਰਹਿੰਦੇ ਆ ਹਨਾ ਬਾਈ।
ਹਾਂ ਹਾਂ, ਕਰੇ
ਤੇ ਹੋਰ ਵੀ tractor ਰਹਿੰਦੇ ਆਪਣੇ ਇਹਨਾਂ ਤੋਂ ਇਲਾਵਾ?
ਛੱਤੀ ਤੀਹ ਵੱਧ ਰਹਿੰਦੇ ਆ।
ਛੱਤੀ ਤੀਹ। ਠੀਕ ਹੈ। ਲੈ ਵੀ ਦੋਸਤੋ, ਕਰਿਓ ਬਾਈ ਗੀਤੇ ਨਾਲ ਸੰਪਰਕ, ਠੀਕ ਹੈ। ਤੇ ਬਾਕੀ ਤੁਹਾਨੂੰ ਰੇਟ ਰੂਟ ਆਪਾਂ ਦੱਸ ਦਿੰਦੇ ਹਾਂ ਅੱਜ ਦੇ ਮਾਹੌਲ ਦੇ ਕੀ ਚੱਲੀ ਜਾਂਦੇ ਹਨਾ, ਦੋ ਚਾਰ ਤੁਹਾਨੂੰ ਦੱਸ ਦਿੰਦੇ ਹਾਂ, ਬਾਕੀ ਅੰਦਾਜ਼ਾ ਜਿਹੜਾ ਤੁਹਾਨੂੰ ਹੋ ਜਾਊਗਾ। ਗੀਤੇ ਨੇ ਤੁਹਾਨੂੰ ਦੱਸਤਾ ਵੀ ਅੱਜ ਇਸ ਤਰੀਕੇ ਦੀ ਜਿਹੜੀ ਮੰਡੀ ਆ ਉਹ ਹੈਗੀ ਆ। ਜਿਵੇਂ ਆਹ ਗੀਤੇ tractor ਖੜਾ ਹਨਾ, ਜਿਵੇਂ ਤੇ ਛੱਤੀ ਤੀਹ, ਇਹ ਵੀ ਛੱਤੀ ਤੀਹ ਆ ਬਈ, ਨਿਊ ਹਾਲੈਂਡ ਬਾਰਾਂ ਮਾਡਲ, ਚਾਰ ਲੱਖ ਪਚਵੰਜਾ ਹਜ਼ਾਰ ਬਾਈ ਇਹਦਾ ਮੰਗਦਾ ਹੈਗਾ, ਠੀਕ ਹੈ। ਆਹ tractor ਦਾ ਆਹ ਦੇਖੋ, ਇਹ ਵੀ ਪੰਜਾਬ ਨੰਬਰ ਆ, ਠੀਕ ਹੈ।
ਪੰਜਾਬ ਨੰਬਰ ਹੈ।
ਬਾਕੀ ਇੱਧਰ ਫਾਰਮ ਟਰੈਕ ਖੜਾ ਬਾਈ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਪੱਚੀ ਹਜ਼ਾਰ ਇਹਦਾ ਰੇਟ। ਆਹ tractor ਦੇਖ ਲਓ ਤੁਸੀਂ, ਇਹਦੀ ਕੰਡੀਸ਼ਨ ਵਗੈਰਾ ਦੇਖ ਚੈੱਕ ਕਰ ਲਓ ਹਨਾ। ਇੱਧਰ ਵੀ ਫਾਰਮ ਟਰੈਕਟਰ ਖੜਾ ਹੈਗਾ ਬਾਈ, ਇਹ ਨੌ ਮਾਡਲ ਤੇ ਦੋ ਪਚੱਤਰ ਇਹਦਾ ਰੇਟ ਆ ਹਨਾ। ਆਹ ਦੇਖ ਲਓ, ਬੜਾ ਘੈਂਟ ਬਾਈ, ਇਹਦੀ ਵੀ ਕੰਡੀਸ਼ਨ ਕੰਡੀਸ਼ਨ ਬਹੁਤ ਘੈਂਟ ਪਈ ਆ। ਤੁਹਾਨੂੰ ਹੋਰ ਵੀ ਦਿਖਾਉਣੇ ਤੇ ਰੇਟ ਰੂਟ ਵੀ ਦੱਸਦੇ ਆ ਬਾਈ। ਇੱਕ ਦੋਸਤੋ ਤੁਹਾਨੂੰ ਆਹ ਦਿਖਾਉਣੇ ਸਵਰਾਜ ਅੱਠ ਸੌ ਪਚਵੰਜਾ ਐਫ ਈ ਫਾਈਵ ਸਟਾਰ, ਤੇਈ ਮਾਡਲ ਆ ਇਹ, ਸੱਤ ਲੱਖ ਤੇ ਸੱਠ ਹਜ਼ਾਰ ਰੁਪਏ ਇਹਦਾ ਬਾਈ ਡਿਮਾਂਡ ਕਰਦਾ। tractor ਜਮਾਂ ਨਵਾਂ ਪਿਆ, ਤੇਈ ਮਾਡਲ ਹੀ ਆ ਹਨਾ। ਆਹ ਦੇਖੋ ਤੁਸੀਂ, ਟਾਇਰ ਟੂਰ ਵੀ ਬਹੁਤ ਘੈਂਟ ਪਿਆ ਇਸ tractor ਦੇ, ਬੜਾ ਘੈਂਟ ਆ ਬਈ ਇਹ, ਇਹ ਕੰਡੀਸ਼ਨ ਵੀ ਬਹੁਤ ਚੰਗੀ ਪਈ ਇਹਦੀ। ਤੇ ਬਾਕੀ ਅੱਗੇ ਫਾਰਮ ਟਰੈਕਟਰ ਜਿਵੇਂ ਖੜਾ ਹੈਗਾ, ਬਾਰਾਂ ਮਾਡਲ ਤਿੰਨ ਨੱਬੇ ਇਹਦਾ ਰੇਟ ਹੈ, ਐਚ ਆਰ ਨੰਬਰ ਆ, ਐਨ ਓ ਸੀ ਹੈਗੀ ਹੈ, ਜਿਵੇਂ ਸਾਰਾ ਕੁਛ ਹੈ ਨਾ ਬਾਈ, ਇਹਦੇ ਸਾਰਾ ਕੁਛ ਦੇਣਗੇ ਤੁਹਾਨੂੰ। ਤੇ ਸਵਰਾਜ ਅੱਠ ਸੌ ਪਚਵੰਜਾ ਫੇਰ ਆ ਗਿਆ, ਜਿਵੇਂ ਪੰਦਰਾਂ ਮਾਡਲ ਹੈ ਤੇ ਆ ਦੇਖੋ, ਤੇ ਪੰਜ ਲੱਖ ਤੇ ਦਸ ਹਜ਼ਾਰ ਇਹਦਾ ਰੇਟ ਰੱਖਿਆ ਹੋਇਆ ਹੈਗਾ, ਠੀਕ ਹੈ, ਇਸ tractor ਦਾ। ਮਿੱਤਰੋ ਇਧਰਲੇ ਪਾਸੇ ਖੜਾ ਹੈਗਾ ਬਾਈ ਜੌਨ ਡੀਅਰ, ਠੀਕ ਹੈ ਜੀ। ਤੇ ਇਹਦੀ ਆਪਾਂ ਗੱਲਬਾਤ ਕਰਾਉਣੇ ਆ ਬਾਈ ਨਾਲ। ਬਾਈ ਕੀ ਹਾਲ ਹੈ?
ਵਧੀਆ ਬਈ ਵਧੀਆ।
ਅੱਛਾ, ਇਹ tractor ਦੀ ਕੀ ਡਿਟੇਲ ਆ ਬਾਈ?
ਬਵੰਜਾ ਜ਼ੀਰੋ ਚਾਰ ਆ ਬਈ ਇਹ।
ਠੀਕ ਹੈ।
ਜੌਨ ਡੀਅਰ tractor ਆ, ਫਸਟ ਪਾਰਟੀ ਆ, ਬਾਰਾਂ ਮਾਡਲ ਆ, ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਆ।
ਅੱਛਾ, ਬਾਰਾਂ ਮਾਡਲ ਹੈ, ਬਠਿੰਡਾ ਨੰਬਰ ਹੈ, ਠੀਕ ਹੈ।
ਹਾਂ ਬਈ,
ਲੈ ਵੀ ਦੋਸਤੋ ਤੁਹਾਨੂੰ tractor ਦਿਖਾ ਦਈਏ, ਸਾਰਾ ਓਰੀਜਨਲ ਹੈ, ਬਠਿੰਡਾ ਨੰਬਰ ਆ ਬਾਈ, ਠੀਕ ਹੈ।
ਸਾਰਾ ਓਰੀਜਨਲ tractor ਆ, ਸਾਰਾ ਬਠਿੰਡਾ ਨੰਬਰ ਆ।
ਲੈ ਵੀ ਡਬਲ ਪਾਵਰ, ਬੜਾ ਘੈਂਟ tractor ਆ ਬਾਈ ਹਨਾ। ਤੇ ਨੰਬਰ ਮੈਂ ਬੋਲਦਾ ਨਾ ਬਾਈ ਦਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਹੱਤਰ ਤੇ ਸੱਤਰ ਅੱਠ ਸੌ ਇਕੱਤੀ। ਆਹ ਨੰਬਰ ਵੀ ਮੈਂ ਤੁਹਾਨੂੰ ਮੂਹਰੇ ਵੀ ਦਿਖਾ ਦੇਣਾ, ਤੁਸੀਂ ਇਹ ਤੋਂ ਨੋਟ ਕਰ ਲਿਓ, ਅਠਾਨਵੇਂ ਸੱਤ ਸੌ ਬਹੱਤਰ ਤੇ ਸੱਤਰ ਅੱਠ ਸੌ ਇਕੱਤੀ।
ਲੋਨ ਵੀ ਕਰਵਾ ਕੇ ਦੇ ਦਾਂਗੇ,
ਇਹ tractor ਆ ਬਾਈ ਦੇ ਇੱਥੇ ਸਾਰੇ ਜਿੰਨੇ ਵੀ ਤੁਹਾਨੂੰ ਮੈਂ ਦਿਖਾ ਰਿਹਾ ਹੈਗਾ। ਲੋਨ ਕਰਵਾ ਕੇ ਵੀ ਦਿਓਗੇ ਬਾਈ?
ਲੋਨ ਵੀ ਕਰਵਾ ਕੇ ਦੇ ਦਾਂਗੇ ਬਈ।
ਠੀਕ ਹੈ। ਅੱਗੇ ਵੀ ਬਾਈ ਤੁਹਾਨੂੰ ਮੈਂ tractor ਦਿਖਾਉਣਾ, ਆਹ ਸਾਰੇ tractor ਇਹਨਾਂ ਦੇ ਆ। ਨੰਬਰ ਜਿਹੜਾ ਮੈਂ ਤੁਹਾਨੂੰ ਦੇਤਾ, ਸਕਰੀਨਸ਼ਾਟ ਲੈ ਲਿਓ ਇਸ ਨੰਬਰ ਦਾ। ਤੇ ਅੱਗੇ ਮੈਂ ਤੁਹਾਨੂੰ ਦਿਖਾਉਣਾ ਇੱਧਰ ਆਹ ਜੌਨ ਡੀਅਰ ਵੀ, ਅੱਛਾ ਇਹ ਨਹੀਂ ਹੈਗਾ, ਆਹ ਹੈਗਾ, ਠੀਕ ਹੈ।
ਨਹੀਂ ਬਈ, ਆ ਘੈਂਟ।
ਇਹਦੀ ਕੀ ਡਿਟੇਲ ਆ ਬਾਈ?
ਥ੍ਰੀ ਸਪੀਡ ਆ, ਤਿੰਨੇ ਗੇਅਰਾਂ 'ਚ ਬੈਕ ਹੁੰਦਾ ਇਹ।
ਤਿੰਨੇ ਗੇਅਰਾਂ ਚ।
ਥ੍ਰੀ ਸਪੀਡ ਟੌਪ ਮਾਡਲ ਆਈ ਬਈ।
ਅੱਛਾ, ਟੌਪ ਮਾਡਲ ਹਾਂ ਠੀਕ ਹੈ, ਬਠਿੰਡਾ ਨੰਬਰ, ਫਸਟ ਓਨਰ।
ਹਾਂ, ਉੱਨੀ ਮਾਡਲ ਆ, ਪੀ ਬੀ ਜ਼ੀਰੋ ਤਿੰਨ, ਬਠਿੰਡਾ ਨੰਬਰ ਆ, ਫਸਟ ਓਨਰ ਆ। ਹਾਂ ਬਈ।
ਲੈ ਵੀ ਦੋਸਤੋ, ਤੁਹਾਨੂੰ ਦਿਖਾ ਦਈਏ ਹਨਾ ਇੱਕ ਵਾਰੀ ਆਪਾਂ tractor ਦੀ ਕੰਡੀਸ਼ਨ ਦਿਖਾ ਦਈਏ ਬਈ। tractor ਬਹੁਤ ਘੈਂਟ ਪਿਆ ਗਾ। ਆ ਦੇਖੋ ਤੁਸੀਂ, ਪੰਜ ਸਟਾਰ ਆ ਬਾਈ, ਵੱਡਾ tractor ਆ ਪੂਰਾ ਫੁੱਲ। ਤੇ ਅਗਲਾ tractor ਦਿਖਾਉਣੇ ਆ ਬਾਈ ਅੱਗੇ ਬਾਈ।
ਆ ਟੂ ਸਪੀਡ ਆ ਬਈ, ਉੱਨੀ ਮਾਡਲ,
ਅੱਛਾ, ਟੂ ਸਪੀਡ, ਉੱਨੀ ਮਾਡਲ ਆ, ਠੀਕ ਹੈ, ਪੀ ਬੀ ਜ਼ੀਰੋ ਤਿੰਨ ਆ, ਇਹ ਵੀ ਓਰੀਜਨਲ ਆ ਬਾਈ।
ਉੱਨੀ ਮਾਡਲ, ਪੀ ਬੀ ਜ਼ੀਰੋ ਤਿੰਨ, ਸਾਰੇ ਓਰੀਜਨਲ ਇਹ ਵੀ, ਸਾਰੇ ਓਰੀਜਨਲ।
ਇਹ ਬਠਿੰਡਾ ਨੰਬਰ ਹੀ ਆ ਬਾਈ ਸਾਰੇ।
ਹਾਂ,
ਠੀਕ ਹੈ, ਇਹ ਲੋਨ ਬਾਈ ਸਾਰਿਆਂ ਤੇ ਹੋ ਜਾਊਗਾ।
ਸਾਰਿਆਂ ਤੇ ਹੋ ਜੂ।
ਠੀਕ ਹੈ, ਇਹਦਾ ਕੀ ਰੇਟ ਰੂਟ ਬਾਈ
ਪੰਜ ਲੱਖ ਚਾਲੀ ਬਾਈ, ਮੌਕੇ ਤੇ ਮਾਨਤਾਨ ਤੇ।
ਮੰਗਦੇ ਹੋ? ਮੌਕੇ ਤੇ ਮਾਨਤਾ ਨੂੰ। ਇਹਦਾ ਰੇਟ ਕਿੰਨਾ ਦੱਸਿਆ ਜੀ ਤੁਸੀਂ? ਛੇ ਲੱਖ ਤੇ ਪੰਤਾਲੀ ਹਜ਼ਾਰ ਹਨਾ, ਉੱਨੀ ਮਾਡਲ।
ਹਾਂ, ਮੌਕੇ ਤੇ ਮਾਨਤਾਨ ਹੋ ਜੂ ਬਾਈ।
ਠੀਕ ਆ, ਅੱਗੇ ਬਾਈ ਇਹਦਾ?
ਇਹ ਵੀਹ ਮਾਡਲ ਆ, ਟੌਪ ਮਾਡਲ ਆ, ਸ਼ਟਲ ਗੇਅਰ ਆ।
ਠੀਕ ਹੈ, ਹਾਂ, ਸੈਟਲ ਗੇਅਰ ਹੈ, ਠੀਕ ਹੈ, ਥ੍ਰੀ ਸਪੀਡ ਹੈ।
ਹਾਂ, ਥ੍ਰੀ ਸਪੀਡ ਆ। ਹਾਂ,
ਤੇ ਇਹਦਾ ਕੀ ਰੇਟ ਆ ਬਾਈ?
ਇਹਦਾ ਰੇਟ ਹੈਗਾ ਪੰਜ ਲੱਖ ਪਚਾਨਵੇਂ ਬਾਈ।
ਪੰਜ ਲੱਖ ਤੇ ਪਚਾਨਵੇਂ, ਬਾਕੀ ਮਾਣ ਤਾਣ ਬਾਈ ਹੋ ਜਾਊਗਾ।
ਹਾਂ
ਠੀਕ ਹੈ, ਤੇ ਅੱਗੇ ਬਾਈ ਫੇਰ ਜੌਂਡੀਅਰ ਆ ਗਿਆ ਹਨਾ,
ਹਾਂ, ਜੌਂਡੀਅਰ ਵੀਹ ਮਾਡਲ।
ਵੀਹ ਮਾਡਲ ਆ।
ਹਾਂ, ਰਿਵਰਸ ਪੀਟੀਓ ਹੈਗਾ।
ਠੀਕ ਹੈ ਬਾਈ, ਰਿਵਰਸ ਪੀਟੀਓ।
ਹਾਂ, ਫੁੱਲ ਮੈਂ ਹਿੱਸਾ ਇਹਦਾ।
ਠੀਕ ਹੈ, ਅੱਛਾ,
ਹਾਂ, ਡਿਸਟ੍ਰੀਬਿਊਟਰ ਵੀ ਨਾਲ ਆ ਬਈ ਇਹਦੇ, ਓਰੀਜਨਲ ਜਮਾ।
ਡਿਸਟ੍ਰੀਬਿਊਟਰ ਨਾਲ ਹੈ, ਓਰੀਜਨਲ।
ਹਾਂ ਬਈ,
ਤੇ ਕੀ ਰੇਟ ਆ ਬਾਈ ਇਹਦਾ?
ਛੇ ਲੱਖ ਅਠਾਨਵੇਂ।
ਛੇ ਲੱਖ ਅਠਾਨਵੇਂ ਹਜ਼ਾਰ।
ਹਾਂ,
ਠੀਕ ਹੈ, ਇਹ ਵੀ ਬਾਈ ਇਹ ਨੰਬਰ ਕਿੱਥੋਂ ਦਾ ਹੈਗਾ?
ਪੀ ਜ਼ੀਰੋ ਤਿੰਨ ਬਾਈ।
ਸਾਰੇ ਬਠਿੰਡੇ ਦੇ ਨੰਬਰ ਆ ਬਾਈ ਹਨਾ, ਪੂਰਾ ਟੌਪ ਦਾ ਕੰਮ ਹੀ ਚੱਕੀ ਫਿਰਦੇ ਹੋ।
ਹਾਂ,
ਤੇ ਅੱਗੇ ਬਾਈ
ਆਹੋ ਬਾਈ,
ਇਹ ਸੋਨਾਲੀਕਾ ਹਨਾ।
ਫਾਜ਼ਿਲਕਾ
ਠੀਕ ਹੈ, ਇਹਦਾ ਕੀ ਇਹ ਇਹਦਾ ਇਹ ਇਹ ਸਮਾਣਾ ਨੰਬਰ ਆ ਬਾਈ।
ਸਮਾਣਾ ਬਈ ਇਹ ਨੰਬਰ ਇਹ।
ਅੱਛਾ, ਇਹ ਬਠਿੰਡਾ ਨਹੀਂ ਹੈਗਾ, ਇਹ ਸਮਾਣਾ ਨੰਬਰ ਆ ਗਿਆ।
ਹਾਂ, ਥ੍ਰੀ ਸਪੀਡ ਹੈ ਇਹ ਵੀ ਤੇ ਥ੍ਰੀ ਸਪੀਡ ਆ, ਕੀ ਮਾਡਲ ਆ ਬਈ ਇਹ।
ਠੀਕ ਆ ਬਾਈ, ਉੱਨੀ ਮਾਡਲ ਆ, ਇੱਕੀ ਹਜ਼ਾਰ ਘੰਟਾ ਚੱਲਿਆ, ਇੱਕੀ ਜਮਾਂ ਹੀ ਨਵੇਂ tractor ਚੱਕੀ ਫਿਰਦੇ ਹੋ ਬਾਈ ਹਨਾ।
ਇੱਕੀ ਮਾਡਲ, ਹਜ਼ਾਰ ਘੰਟਾ ਚੱਲਿਆ।
ਹਾਂ ਬਈ,
ਠੀਕ ਹੈ, ਛੇ ਪਝੱਤਰ ਰੇਟ ਹੈ।
ਹਾਂ ਬਈ, ਫਾਜ਼ਿਲਕਾ।
ਠੀਕ ਹੈ,
ਤਾਂ ਇਹ ਫਾਜ਼ਿਲਕਾ
ਅੱਗੇ ਬਾਈ
ਆ ਛੱਬੀ ਦੀ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਕਹਿੰਦੇ ਜੀ।
ਇਹ ਨਿਊ ਹਾਲੈਂਡ ਆ, ਸਪੈਸ਼ਲ ਐਡੀਸ਼ਨ ਕਹਿੰਦੇ ਜਿਹਨੂੰ।
ਹਾਂ,
ਠੀਕ ਹੈ, ਤੇ ਇਹਦਾ ਨੰਬਰ ਕਿੱਥੋਂ ਦਾ?
ਫਾਜ਼ਿਲਕਾ।
ਫਾਜ਼ਿਲਕਾ ਦਾ।
ਪੀ ਵੀ ਬਾਈ,
ਕਿੰਨੇ ਮਾਡਲ?
ਇੱਕੀ ਮਾਡਲ ਬਈ,
ਇੱਕੀ ਮਾਡਲ। ਕੀ ਕੀ ਰੇਟ ਹੈ ਇਹਦਾ?
ਸੱਤ ਨੱਬੇ।
ਟੌਪ ਮਾਡਲ ਆ, ਸਪੈਸ਼ਲ ਐਡੀਸ਼ਨ ਆ, ਗਿਆਰਾਂ ਸੌ ਚਾਲੀ ਘੰਟੇ ਚੱਲਿਆ ਹੋਇਆ tractor.
ਗਿਆਰਾਂ ਸੌ ਚਾਲੀ। ਸਾਰੀ ਡਿਟੇਲ ਆ ਬਾਈਆਂ ਕੋਲੇ ਬਾਈ, ਜਿਹੜੀ ਵੀ ਤੁਸੀਂ ਡਿਟੇਲ ਲੈਣੀ ਹੋਈ ਕਰ ਲਿਓ ਬਾਈ ਨਾਲ ਸੰਪਰਕ। ਨੰਬਰ ਬੋਲ ਦੇ ਬਾਈ ਇੱਕ ਵਾਰੀ ਆਪਣਾ, ਮਾੜਾ ਜਿਹਾ ਨੰਬਰ ਬੋਲ ਦਈਏ।
ਹਾਂ, ਨੰਬਰ ਅਠਾਨਵੇਂ ਸੱਤ ਸੌ ਬਹੱਤਰ ਸੱਤਰ ਅੱਠ ਸੌ ਇਕੱਤੀ, ਪਿੰਡ ਫੂਲਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ।
ਠੀਕ ਆ, ਪਿੰਡ ਪੂਲਾ।
ਹਾਂ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਬਹੱਤਰ ਸੱਤਰ ਅੱਠ ਸੌ ਇਕੱਤੀ।
ਠੀਕ ਹੈ, ਆ ਕਰ ਲਿਓ ਬਾਈ ਨਾਲ ਸੰਪਰਕ। ਇੱਕ ਆ ਆ ਵੀ ਆਪਣਾ ਹੀ ਆ ਬਾਈ,
ਚੌਦਾਂ ਮਾਡਲ,
ਹਾਂ ਬਈ, ਚੌਦਾਂ ਮਾਡਲ ਆ, ਮੋਗਾ ਨੰਬਰ ਆ।
ਇਹ ਚੌਦਾਂ ਮਾਡਲ ਆ। ਠੀਕ ਹੈ, ਮੋਗਾ ਨੰਬਰ ਆ।
ਹਾਂ,
ਤੇ ਇਹ ਹੈਗਾ ਚੌਦਾਂ ਮਾਡਲ। ਕੀ ਰੇਟ ਆ ਇਹਦਾ?
ਚਾਰ ਲੱਖ
ਚਾਰ ਵੀਹ, ਚਾਰ ਵੀਹ ਬਾਈ ਮੰਗਦਾ ਹੈਗਾ। ਠੀਕ ਹੈ ਜੀ, ਫਸਟ ਪਾਰਟੀ।
ਫਸਟ ਓਨਰ।
ਜਮਾਂ ਬਾਈ ਤਸੱਲੀ ਬਖਸ਼ ਆ ਬਾਈ ਕੋਲੇ ਜਿਹੜੇ tractor ਜਿੰਨੇ ਵੀ ਹੈਗੇ ਆ, ਠੀਕ ਹੈ। ਤੇ ਕਰ ਲਿਓ ਸੰਪਰਕ ਆ, ਨੰਬਰ ਤੁਹਾਨੂੰ ਦੇਤਾ ਬਾਈ, ਚਾਰ ਪੰਜ ਵਾਰੀ ਬੋਲਤਾ। ਜੇ ਕੋਈ ਹੋਰ tractor ਚਾਹੀਦਾ ਹੋਇਆ, ਕੁਝ ਵੀ ਚਾਹੀਦਾ ਹੋਇਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਲੋਨ ਕਰਕੇ ਵੀ ਦਿੰਦੇ ਆ tractor, ਇਹਨਾਂ ਕੋਲੇ ਬਹੁਤ ਜ਼ਿਆਦਾ ਖੜੇ ਆ, ਨਵੇਂ ਮਾਡਲ ਆ ਸਾਰੇ। ਕਿਸੇ ਮਿੱਤਰ ਪਿਆਰੇ ਨੂੰ ਨਵੇਂ tractor ਚਾਹੀਦੇ ਹੁੰਦੇ ਆ ਤਾਂ ਤੁਸੀਂ ਇਹਨਾਂ ਤੋਂ ਲੈ ਸਕਦੇ, ਤੁਹਾਨੂੰ ਰੇਟ ਘੱਟ ਮਿਲ ਜੂ, tractor ਜਮਾਂ ਓਕੇ ਮਿਲਣਗੇ, ਓਕੇ ਕੰਡੀਸ਼ਨ 'ਚ, ਠੀਕ ਹੈ ਜੀ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ। ਬਾਕੀ ਤੁਹਾਨੂੰ ਰੇਟ ਦੱਸਤੇ, ਇਸ ਤਰੀਕੇ ਦੇ ਚੱਲਦੇ ਆ। ਮੰਡੀ ਬਹੁਤ ਜ਼ਿਆਦਾ ਭਰੀ ਹੋਈ ਆ ਅੱਜ ਵੀ, ਠੀਕ ਹੈ, ਕਾਫੀ ਜ਼ਿਆਦਾ, ਤੇ ਸਾਰੀ ਤਾਂ ਕਵਰ ਕਰਨੀ ਬਹੁਤ ਜ਼ਿਆਦਾ ਔਖੀ ਆ। ਉਹ ਦੇਖੋ ਦੂਰ ਤੱਕ ਤੁਸੀਂ। ਤੇ ਸਾਰੇ ਦੋਸਤਾਂ ਦਾ ਧੰਨਵਾਦ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਬਾਈ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।